ਅੱਜ ਮਜੀਠੀਆ ਸਾਹਿਬ ਦੀ ਪੇਸ਼ੀ ਸੀ Mohali ਕੋਰਟ ਦੇ ਵਿੱਚ। ਸੋ ਜਿੰਨੇ ਵੀ ਪੰਜਾਬ ਦੇ ਵਿੱਚ ਅਕਾਲੀ ਵਰਕਰ ਸੀ, ਆਪਣਾ ਫਰਜ਼ ਸਮਝਦੇ ਹੋਏ ਕਿ ਜੇ ਸਾਡੇ ਨੇਤਾ ਨਾਲ ਕੋਈ ਧੱਕਾ ਹੁੰਦਾ ਜਾਂ ਤਸ਼ੱਦਦ ਹੁੰਦਾ ਤਾਂ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਅਸੀਂ ਅੱਜ ਪੇਸ਼ੀ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਲਈ, ਸਾਡੀ ਪਾਰਟੀ ਦੀ ਹਾਜ਼ਰੀ ਲਵਾਉਣ ਲਈ ਉੱਥੇ ਜਾਣਾ ਸੀ। ਸੋ ਮਤਲਬ ਜਗ੍ਹਾ ਜਗ੍ਹਾ ਪੰਜਾਬ ਦੇ ਵਿੱਚ ਤੁਸੀਂ ਦੇਖਦੇ ਹੋ ਅੱਜ ਸੀਲ ਕਰ ਦਿੱਤਾ ਗਿਆ ਪੰਜਾਬ ਨੂੰ, ਤੇ ਸਾਨੂੰ ਵੀ ਇੱਥੇ ਸਵੇਰ ਤੋਂ ਡੱਕਿਆ ਹੋਇਆ ਕਿ ਅੱਗੇ ਨਹੀਂ ਜਾਣ ਦੇਣਾ। ਪੁਲਿਸ ਨੂੰ ਉੱਤੋਂ ਹੁਕਮ ਨੇ, ਇਹ ਤਾਂ ਸਾਡੇ ਵੀਰ ਨੇ ਇੱਥੇ ਜਿੰਨੇ ਮੁਲਾਜ਼ਮ ਨੇ ਇਹਨਾਂ ਦੀ ਡਿਊਟੀ ਹੈ, ਇਹਨਾਂ ਨੇ ਤਾਂ ਸਾਨੂੰ ਰੋਕਣਾ ਹੀ ਸੀ, ਇਹਨਾਂ ਨਾਲ ਸਾਡੀ ਕੋਈ ਨਹੀਂ, ਪਰ ਇਹਨਾਂ ਨੂੰ ਜੋ ਉੱਪਰੋਂ ਹੁਕਮ ਨੇ, ਸਰਕਾਰੀ ਹੁਕਮ ਨੇ। ਭਗਵੰਤ ਮਾਨ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਨੂੰ ਅਕਾਲੀ ਦਲ ਤੋਂ ਇੰਨਾ ਡਰ ਕਿਉਂ ਲੱਗਣ ਲੱਗ ਗਿਆ? ਤੁਸੀਂ ਤਾਂ ਕਹਿੰਦੇ ਹੁੰਦੇ ਸੀ ਡਾਇਨਾਸੌਰ ਆ ਜਾਣਗੇ, ਅਕਾਲੀ ਨਹੀਂ ਆਉਂਦੇ, ਪਰ ਇਹ ਜਿਹੜੀ ਤੁਹਾਡੀ ਬੌਖਲਾਹਟ ਹੈ ਨਾ ਅੱਜ, ਜਿਵੇਂ ਤੁਸੀਂ ਪੰਜਾਬ ਸੀਲ ਕੀਤਾ, ਐਮਰਜੈਂਸੀ ਵਾਲੇ ਹਾਲ ਕਰਤੇ ਪੰਜਾਬ ਦੇ, ਇਹ ਤੁਹਾਡਾ ਅਕਾਲੀ ਦਲ ਤੋਂ ਡਰ ਅੱਜ ਸਾਫ਼ ਹੋ ਗਿਆ, ਪਰਦਾ ਚੁੱਕਿਆ ਗਿਆ। ਤੇ ਅਸੀਂ ਨਾ ਕਦੇ ਘਬਰਾਏ ਆ, ਨਾ ਘਬਰਾਵਾਂਗੇ। ਇਹ ਸਾਡਾ ਲੀਡਰ ਹੈ। ਅਸੀਂ ਪੰਜਾਬ ਦੇ ਇਕੱਲੇ ਇਕੱਲੇ ਇੱਕ ਇੱਕ ਬੰਦੇ ਲਈ ਜਿੱਥੇ ਵੀ ਕਿਸੇ ਨਾਲ ਤਸ਼ੱਦਦ ਹੋਊਗਾ ਜਾਂ ਸਰਕਾਰੀ ਧੱਕਾ ਹੋਊਗਾ, ਅਸੀਂ ਇਸੇ ਤਰੀਕੇ ਆਵਾਜ਼ ਬੁਲੰਦ ਕਰਦੇ ਰਵਾਂਗੇ। ਤੁਹਾਡੇ ਸਾਲ ਡੇਢ ਸਾਲ ਰਹਿ ਗਏ ਨੇ, ਜਿਸ ਤਰੀਕੇ ਤੁਸੀਂ ਆਪਣੀ ਸਰਕਾਰ ਦੇ ਵਿੱਚ ਆਪਣੇ ਤਾਨਾਸ਼ਾਹੀ ਹੁਕਮਾਂ ਦੇ ਨਾਲ ਲੋਕਾਂ ਨਾਲ ਧੱਕਾ ਕਰ ਰਹੇ ਹੋ, ਤੁਹਾਨੂੰ ਇਸ ਦਾ ਜਵਾਬ ਲੋਕਾਂ ਦੀ ਕਚਹਿਰੀ ਵਿੱਚ 27 ਵਿੱਚ ਦੇਣਾ ਪਊਗਾ। ਸੋ ਜਿੰਨੇ ਵੀ ਅੱਜ ਅਕਾਲੀ ਵਰਕਰ ਸਾਡੇ ਹਲਕਾ ਸਮਾਣਾ ਤੇ ਸ਼ੁਤਰਾਣਾ ਦੇ ਵਿੱਚੋਂ ਉੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤਕੜੇ ਰਹੋ। ਇਹਨਾਂ ਨੇ ਹੁਣ ਡੇਢ ਸਾਲ ਆਪਾਂ ਨੂੰ ਇਸ ਤਰ੍ਹਾਂ ਹੀ ਭਜਾਉਣਾ ਹੈ, ਪਰ ਕੋਈ ਗੱਲ ਨਹੀਂ, ਜੇ ਆਪਾਂ ਪੰਜਾਬ ਦਾ ਭਲਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਇਹ ਜੋ ਨਿੱਕੀਆਂ ਮੋਟੀਆਂ ਲੜਾਈਆਂ ਨੇ ਜਾਂ ਸੰਘਰਸ਼ ਨੇ ਲੜਨੇ ਪੈਣਗੇ। ਕੋਈ ਗੱਲ ਨਹੀਂ, ਸਾਨੂੰ ਡਿਟੇਨ ਕਰ ਲਿਆ, ਕਿਸੇ ਜੇਲ੍ਹ 'ਚ ਵੀ ਭੇਜ ਦੇਣਗੇ ਸਾਨੂੰ, ਤਾਂ ਵੀ ਕੋਈ ਗੱਲ ਨਹੀਂ। ਅਸੀਂ ਪੰਜਾਬ ਦੇ ਹੱਕਾਂ ਲਈ ਤੇ ਖਾਸ ਕਰਕੇ ਜੇ ਸਾਡੇ ਕਿਸੇ ਅਕਾਲੀ ਲੀਡਰ ਦੇ ਨਾਲ ਕੋਈ ਧੱਕਾ ਹੋਊਗਾ, ਅਸੀਂ ਇਸ ਤਰੀਕੇ ਆਪਣੀ ਆਵਾਜ਼ ਉਠਾਵਾਂਗੇ। ਨਾ ਸਾਨੂੰ ਸਰਕਾਰ ਦਾ ਕੱਲ੍ਹ ਡਰ ਸੀ, ਨਾ ਅੱਜ ਡਰ ਹੈ। ਸਾਨੂੰ ਚਾਹੇ ਜੇਲ੍ਹਾਂ ਭੇਜਣਾ ਹੈ, ਸਾਡੇ ਤੇ ਕੋਈ ਤਸ਼ੱਦਦ ਕਰਨਾ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, 27 ਦੇ ਵਿੱਚ ਤੁਹਾਨੂੰ ਤੁਹਾਡਾ ਸ਼ੀਸ਼ਾ ਦਿਖਾਵਾਂਗੇ। ਤੁਹਾਡੇ ਦਿੱਲੀ ਵਾਲੇ ਆਕਾਵਾਂ ਨੂੰ ਦਿੱਲੀ ਦੁਬਾਰਾ ਭੇਜਾਂਗੇ, ਉੱਥੇ ਬੰਦ ਕਰਕੇ ਆਵਾਂਗੇ।
ਮਜੀਠੀਆ ਸਾਹਿਬ ਦੇ ਖਿਲਾਫ ਜਿਹੜਾ ਕੇਸ ਦਰਜ ਹੋਇਆ ਹੈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਕੇਸ ਹੋਇਆ ਆਮਦਨ ਤੋਂ ਵੱਧ ਜਾਇਦਾਦ ਦਾ, ਡਿਸਪ੍ਰੋਪੋਰਸ਼ਨੇਟ ਐਸੈਟਸ ਕਹਿ ਦਿੰਦੇ ਆ ਉਹਨੂੰ। 540 ਕਰੋੜ ਦਾ ਰੌਲਾ ਪਾ ਰਿਹਾ ਸਾਰਾ ਇਹਨਾਂ ਦਾ ਸੋਸ਼ਲ ਮੀਡੀਆ, ਜਿੰਨਾ ਤਾਣਾ ਬਾਣਾ ਸਾਰਾ ਲੱਗਿਆ ਇਹਨੂੰ ਇੱਕ ਹਾਈਲਾਈਟ ਕਰਨ ਲਈ। ਇਹ ਸਰਕਾਰ ਤਮਾਸ਼ੇ ਦੇ ਸਿਰ ਤੇ ਚੱਲਦੀ ਹੈ। ਜੋ FIR ਹੈ ਉਹਦੇ ਵਿੱਚ ਸਿਰਫ 101 ਕਰੋੜ 47 ਲੱਖ ਦਾ ਵੇਰਵਾ ਹੈ ਕਿ 1 ਕਰੋੜ 47 ਲੱਖ ਆਮਦਨ ਤੋਂ ਵੱਧ ਜਾਇਦਾਦ ਪਾਈ ਗਈ ਹੈ, ਪਰ ਨਹੀਂ, ਇਹਨਾਂ ਨੇ ਕੀ ਕਰਨਾ ਤਮਾਸ਼ਾ, 540 ਕਰੋੜ ਦਾ ਰਾਲਾ ਪਾਤਾ। ਇਹ ਕੋਈ ਕੋਰਟ ਟ੍ਰਾਇਲ ਨਹੀਂ ਹੋ ਰਿਹਾ, ਇਹ ਮੀਡੀਆ ਟ੍ਰਾਇਲ ਹੋ ਰਿਹਾ। ਬਿਲਕੁਲ ਬਿਕਰਮਜੀਤ ਸਿੰਘ ਮਜੀਠੀਆ ਨਾਲ ਧੱਕਾ ਕੀਤਾ ਜਾ ਰਿਹਾ ਹੈ। ਜੇ 540 ਕਰੋੜ FIR ਚ ਪਾਓ। ਦੂਜੀ ਗੱਲ, ਇਹਨੂੰ ਪ੍ਰਚਾਰਿਆ ਕੀ ਜਾ ਰਿਹਾ ਹੈ? ਅਸੀਂ ਜੋ ਨਸ਼ਿਆਂ ਵਿਰੁੱਧ ਜਿਹੜਾ ਇਹਨਾਂ ਦਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਅਸੀਂ ਉਹਦੇ 'ਚ ਕਾਰਵਾਈ ਕੀਤੀ ਹੈ। ਉਹ ਤਾਂ 3.5 ਸਾਲ ਤੋਂ ਕੇਸ ਚੱਲ ਰਿਹਾ, ਇਹਨਾਂ ਤੋਂ ਚਲਾਨ ਨਹੀਂ ਪੇਸ਼ ਹੋਇਆ। ਆਮਦਨ ਤੋਂ ਵੱਧ ਜਾਇਦਾਦ ਨੂੰ ਯੁੱਧ ਨਸ਼ਿਆਂ ਵਿਰੁੱਧ ਨਾਲ ਕਿਵੇਂ ਜੋੜ ਕੇ ਦੇਖ ਸਕਦੇ ਨੇ? ਇਹ ਬਿਲਕੁਲ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਕਿਉਂਕਿ ਇਹ ਸਰਕਾਰ ਮਸ਼ਹੂਰੀਆਂ ਨਾਲ, ਫੇਸਬੁੱਕ ਤੋਂ, ਮੀਡੀਆ ਤੋਂ ਉੱਠ ਕੇ ਬਣੀ ਹੈ। ਇਹਨੇ ਉਸੇ ਤਰੀਕੇ ਖਤਮ ਹੋਣਾ ਹੈ। ਭਗਵੰਤ ਮਾਨ ਸਾਹਿਬ, 3.5 ਸਾਲ ਲੰਘ ਗਏ, ਹੁਣੇ ਚੱਲਣਾ ਨਹੀਂ। ਹੁਣ ਲੋਕਾਂ ਦੀਆਂ ਅੱਖਾਂ ਖੁੱਲ੍ਹ ਚੁੱਕੀਆਂ, ਇੱਕ ਵਾਰ ਧੋਖਾ ਖਾ ਲਿਆ। ਜੇ ਹੁਣ ਤੁਸੀਂ ਕਹੋਗੇ ਨਾ ਕਿ 540 ਕਰੋੜ ਜਾਂ ਯੁੱਧ ਨਸ਼ਿਆਂ ਵਿਰੁੱਧ, ਤੁਹਾਡਾ ਸਭ ਲੋਕਾਂ ਦੀ ਨਜ਼ਰਾਂ 'ਚ ਫਲੌਪ ਹੈ। ਇਹ ਡਰਾਮੇ ਕਰਨੇ ਛੱਡ ਦਿਓ, ਲੋਕਾਂ ਦਾ ਕੋਈ ਕੰਮ ਕਰ ਦਿਓ ਜੋ ਪਬਲਿਕ
ਹੋਈ ਹੈ, ਕਿਵੇਂ ਕੀਤੀ ਗਈ ਹੈ ਅਕਾਲੀ ਦਲ ਅਕਾਲੀ ਤੋਂ?
ਨਹੀਂ, ਅਰੈਸਟ ਨਹੀਂ ਹੋਈ ਹੈਗੀ। ਇਹ ਅਮਨ ਸ਼ਾਂਤੀ ਭੰਗ ਹੋਣ ਤੋਂ ਰੋਕਿਆ ਗਿਆ। ਹਾਂ ਵੀ ਕੋਰਟ ਕੰਪਲੈਕਸ ਦੇ ਵਿੱਚ ਹਜੂਮ ਨਾ ਇਕੱਠਾ ਹੋਏ ਤੇ ਕੋਈ ਨੁਕਸਾਨ ਨਾ ਹੋ ਜੇ ਹਜੂਮ ਦੇ ਵਿੱਚ।
ਕਿੰਨੇ ਕੁ ਬੰਦਿਆਂ ਨੂੰ ਜਿਹੜਾ ਇੱਥੇ ਰੋਕਿਆ ਗਿਆ?
ਇਹ ਹੈਗੇ ਪੰਜ ਸੱਤ ਹੈਗੇ ਨੇ ਜੀ।
ਅਗਲੇ ਹੁਕਮ ਕੀ ਨੇ ਹੁਣ?
ਹਾਂਜੀ।
ਅਗਲੇ ਹੁਕਮ ਕੀ ਨੇ ਹੁਣ ਅੱਗੇ ਕਿਵੇਂ?
ਅਗਲਾ ਕੋਈ ਗੱਲ ਨਹੀਂ, ਲਾਅ ਐਂਡ ਆਰਡਰ ਮੱਦੇਨਜ਼ਰ ਰੱਖਦੇ ਹੋਏ ਇਹ ਇੱਥੇ ਡਿਟੇਨ ਕੀਤੇ ਹੋਏ ਨੇ।